ਅੱਜ ਤਰਨਤਾਰਨ ਦੇ ਵਿੱਚ ਚੋਣਾਂ ਦਾ ਰਿਜ਼ਲਟ ਆ ਰਿਹਾ। ਅੱਜ ਨਤੀਜਿਆਂ 'ਚ ਸਾਫ਼ ਹੋ ਜਾਵੇਗਾ ਕਿ ਕਿਸ ਦਾ ਪਲੜਾ ਭਾਰੀ ਆ, 2027 ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਸਭ ਦੀ ਨਿਗਾਹ ਤਰਨਤਾਰਨ ਚੋਣਾਂ ਤੇ ਆ, ਕਿਉਂਕਿ ਜਿਹੜਾ ਵੀ ਉਸ ਪਾਰਟੀ ਦਾ ਉੱਥੋਂ ਜਿੱਤਿਆ, ਉਸ ਦੀ 2027 ਦੇ ਵਿੱਚ ਸਰਕਾਰ ਪੱਕੀ ਆ। ਇਸ ਕਰਕੇ ਸਾਰੀਆਂ ਪਾਰਟੀਆਂ ਦਾ ਉੱਥੇ ਅੱਡੀ ਚੋਟੀ ਦਾ ਜ਼ੋਰ ਲੱਗਿਆ। ਤੇ ਹੁਣ ਗੱਲ ਕਰਦੇ ਆ ਕੈਪਟਨ ਅਮਰਿੰਦਰ ਸਿੰਘ ਦੀ, ਬੀਜੇਪੀ ਦੀ, ਕਿਉਂਕਿ ਬੀਜੇਪੀ ਇਹ ਦਾਅਵਾ ਕਰ ਰਹੀ ਆ ਕਿ ਤਰਨਤਾਰਨ ਦੀ ਸੀਟ ਸਾਡੀ ਪੱਕੀ ਆ, ਕਿਉਂਕਿ ਉਹ ਪਹਿਲਾਂ ਆਪਾਂ ਸਾਰਿਆਂ ਨੂੰ ਪਤਾ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀ। ਇਸ ਕਰਕੇ ਅਕਾਲੀ ਦਲ ਬਹੁਤ ਵਾਰ ਸਰਕਾਰ ਦੇ ਵਿੱਚ ਆਈ ਆ ਤੇ ਬੀਜੇਪੀ ਦਾ ਕਹਿਣਾ ਕਿ ਸਾਡੀਆਂ ਜ਼ਿਆਦਾ ਵੋਟਾਂ ਹੁੰਦੀਆਂ ਸੀ, ਜਿਸ ਕਰਕੇ ਅਕਾਲੀ ਦਲ ਜ਼ਿਆਦਾ ਸੀਟਾਂ ਜਿੱਤਦੀ ਰਹੀ ਆ। ਪਰ ਜੇ ਵੇਖਿਆ ਜਾਵੇ, ਜਦੋਂ ਦਾ ਇਹ ਦੋਨੇ ਪਾਰਟੀਆਂ ਅਲੱਗ ਹੋਈਆਂ, ਜਦੋਂ ਕਿਸਾਨਾਂ ਦਾ ਬਿੱਲ ਆਇਆ, ਉਸ ਸਮੇਂ ਦੋਵਾਂ ਪਾਰਟੀਆਂ ਦੇ ਵਿੱਚ ਤਕਰਾਰ ਪੈਦਾ ਹੋਇਆ ਤੇ ਦੋਵੇਂ ਪਾਰਟੀਆਂ ਵੱਖੋ ਵੱਖ ਰਾਹ ਤੇ ਹੋ ਗਈਆਂ। ਆਪਾਂ ਦੇਖਿਆ 2022 ਦੇ ਵਿੱਚ ਅਕਾਲੀ ਦਲ ਦੀ ਕੀ ਹਾਲਤ ਹੋਈ। ਅਕਾਲੀ ਦਲ 2 ਤੋਂ 3 ਸੀਟਾਂ ਮਸਾਂ ਜਿੱਤ ਸਕੀ, ਕਿਉਂਕਿ ਪਹਿਲਾਂ ਇਹਨਾਂ ਦੇ ਸਾਰੇ ਵੱਡੇ ਵੱਡੇ ਦਿੱਗਜ ਉਹ ਹਾਰ ਗਏ, ਆਪਣੀ ਸੀਟ ਵੀ ਇਹ ਮਸਾਂ ਬਚਾ ਸਕੇ, ਸੁਖਬੀਰ ਬਾਦਲ ਵੀ ਮਸਾਂ ਜਿੱਤੇ ਸੀ। ਇਸ ਕਰਕੇ ਬੀਜੇਪੀ ਇਹ ਦਾਅਵਾ ਕਰ ਰਹੀ ਆ ਕਿ ਸਾਡੀ ਸੀਟ ਪੱਕੀ ਆ ਤੇ ਤਕਰੀਬਨ 10-11 ਵਜੇ ਦੇ ਨੇੜੇ ਇਹ ਕਲੀਅਰ ਹੋ ਜਾਵੇਗਾ ਕਿ ਇਹ ਸੀਟ ਕੌਣ ਜਿੱਤਦਾ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦਾ ਜ਼ੋਰ ਆ, ਕਿਉਂਕਿ ਪੰਚ ਸਰਪੰਚ ਸਾਰੇ ਆਮ ਆਦਮੀ ਪਾਰਟੀ ਦੇ ਆ। ਉਹਨਾਂ ਦਾ ਵੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕਿ ਇਹ ਸੀਟ ਅਸੀਂ ਜਿੱਤਾਂਗੇ, ਕਿਉਂਕਿ ਉਹ ਵੀ ਦਾਅਵਾ ਕਰ ਰਹੇ ਆ ਕਿ ਸਾਡੀ 100% ਇਹ ਸੀਟ ਪੱਕੀ ਆ। ਤੇ ਦੂਜੇ ਪਾਸੇ ਭਾਈ ਮਨਦੀਪ ਸਿੰਘ, ਕਿਉਂਕਿ ਖਡੂਰ ਸਾਹਿਬ ਦੀਆਂ ਵੋਟਾਂ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੀ ਲੀਡ ਤੇ ਜਿੱਤੇ ਸੀ, ਤਕਰੀਬਨ ਲੱਖ ਵੋਟ ਦੇ ਨੇੜੇ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਤੇ ਭਾਈ ਮਨਦੀਪ ਸਿੰਘ, ਕਿਉਂਕਿ ਤਰਨਤਾਰਨ ਏਰੀਆ 90% ਵੋਟ ਉੱਥੇ ਸਿੱਖ ਆਬਾਦੀ ਦੀ ਆ ਤੇ ਸਾਰੇ ਜਿੰਨੇ ਉੱਥੇ ਪਿੰਡ ਆ, ਤਕਰੀਬਨ ਜ਼ਿਆਦਾਤਰ ਨੇੜੇ ਉਹਨਾਂ ਦੇ ਸਾਰੇ ਵੱਡੇ ਵੱਡੇ ਪਿੰਡ ਹੀ ਆ, ਕਿਉਂਕਿ ਸ਼ਹਿਰ ਦੀ ਆਪਣੀ ਵੋਟ ਥੋੜ੍ਹੀ ਆ ਤੇ ਸਾਰਾ ਹੀ ਉੱਥੇ ਪੇਂਡੂ ਏਰੀਆ। ਇਸ ਕਰਕੇ ਉਹ ਵੀ ਦਾਅਵਾ ਕਰ ਰਹੇ ਆ ਕਿ ਇਹ ਸੀਟ ਸਾਡੀ ਪੱਕੀ ਆ। ਤੇ ਕਾਂਗਰਸ ਦਾ ਤਾਂ ਇਸ ਸਮੇਂ ਔਖਾ, ਕਿਉਂਕਿ ਆਪਾਂ ਵੇਖਿਆ ਕਿ ਪਹਿਲਾਂ ਕਾਂਗਰਸ ਨੇ ਰਾਜਾ ਵੜਿੰਗ ਹੋਰਾਂ ਦੇ ਬਿਆਨ ਕਰਕੇ ਕਾਂਗਰਸ ਬੜੇ ਹੀ ਵਿਵਾਦਾਂ ਦੇ ਵਿੱਚ ਘਿਰੀ।
ਉਹਨਾਂ ਦੇ ਵਿਵਾਦ ਲਗਾਤਾਰ ਚੱਲਦੇ ਹੀ ਰਹੇ, ਕਿਉਂਕਿ ਰਾਜਾ ਵੜਿੰਗ ਨੇ ਜੋ ਬੂਟਾ ਸਿੰਘ ਉੱਪਰ ਬਿਆਨ ਦਿੱਤਾ ਸੀ, ਬੂਟਾ ਸਿੰਘ ਪਹਿਲਾਂ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਸੀ, ਉਹਨਾਂ ਉੱਪਰ ਇੱਕ ਵਿਵਾਦਿਤ ਬਿਆਨ ਕਰਕੇ ਉਹ ਸਾਰੀ ਕਾਂਗਰਸ ਪਾਰਟੀ ਹੀ ਵਿਵਾਦਾਂ ਦੇ ਵਿੱਚ ਘਿਰੀ ਰਹੀ, ਜਿਸ ਤੋਂ ਬਾਅਦ ਉਹਨਾਂ ਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਇਹ ਹਾਲੇ ਗੱਲ ਵਿੱਚ ਹੀ ਚੱਲ ਰਹੀ ਹੈ ਕਿ ਉਸ ਉੱਪਰ ਕੇਸ ਕਰਾਂਗੇ, ਹਾਈ ਕੋਰਟ ਵਿੱਚ ਕੇਸ ਕਰਾਂਗੇ, ਪਰ ਇਹ ਅਗਾਂਹ ਦੇਖਣਾ ਹੋਵੇਗਾ ਕਿ ਨਤੀਜਿਆਂ ਤੋਂ ਬਾਅਦ ਇਸ ਦਾ ਕੀ ਸਿੱਟਾ ਨਿਕਲਦਾ। ਤੇ ਅੱਜ ਤਰਨਤਾਰਨ ਦੀਆਂ ਚੋਣਾਂ ਦਾ ਰਿਜ਼ਲਟ ਆ, ਦੇਖੋ ਕੌਣ ਬਾਜੀ ਮਾਰਦਾ ਤੇ ਕਿਸ ਦੀ 2027 ਦੇ ਵਿੱਚ ਸਰਕਾਰ ਬਣੇਗੀ, ਕਿਉਂਕਿ ਸਾਰਿਆਂ ਦਾ ਹੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ।